ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਆ ਸਾਰਿਆਂ ਦਾ? ਤੇ ਰਾਤ ਮੈਂ ਲੋਸਰ ਪਹੁੰਚ ਗਿਆ ਸੀਗਾ ਤੇ ਹਨੇਰਾ ਹੀ ਹੋ ਗਿਆ ਸੀਗਾ। ਤੇ ਇਹ ਕੁਛ ਵਿਊ ਇੱਥੇ ਦਾ, ਤੇ ਇੱਥੇ ਕੀਤੀ ਸੀ ਆਪਾਂ ਹੋਮ ਸਟੇ। ਤੇ ਤੁਹਾਨੂੰ ਦਿਖਾਉਣਾ ਮੈਂ ਕਿੱਥੇ ਰੁਕੇ ਆਪਾਂ। ਤੇ ਇਹ ਕੁਛ ਮੇਰੇ ਰੂਮ ਦਾ ਵਿਊ ਆ। ਵਧੀਆ ਸੀਗਾ, ਬਹੁਤ ਵਧੀਆ ਨਾ। ਤਾਂ ਇੱਕ ਗੱਲ ਬੜੀ ਮਾੜੀ ਹੋ ਗਈ ਵੀ ਫੋਨ ਜਿਹੜਾ ਸੀਗਾ ਰੀਸੈਟ ਮਾਰਨਾ ਪਿਆ, ਤੇ ਮਹਾਰਾਜ ਦਾ ਇੰਨਾ ਸ਼ੁਕਰ ਆ ਵੀ ਮੇਰਾ ਡਾਟਾ ਸਾਰਾ ਬਚ ਗਿਆ, ਨਹੀਂ ਤਾਂ ਅੱਖਾਂ 'ਚੋਂ ਹੰਝੂ ਡਿੱਗਦੇ ਪਏ ਸੀਗੇ। ਅੱਜ ਰਾਤ ਸਾਰੀ ਨਹੀਂ ਸੁੱਤਾ ਮੈਂ, 2 ਵਜੇ ਤੱਕ ਫੋਨ ਨੂੰ ਮੈਂ ਕੀ ਕਰਾਂ ਸਮਝ ਨਹੀਂ ਲੱਗਦੀ ਪਈ ਸੀ। ਤੇ ਐਕਚੁਅਲ ਦੇ ਵਿੱਚ ਮੈਂ ਹਾਰਡ ਡਿਸਕ ਦੇ ਵਿੱਚ ਟਰਾਂਸਫਰ ਕਰ ਰਿਹਾ ਸੀ ਡਾਟਾ, ਉਹ ਕਿਤੇ ਹੈਂਗ ਕਰ ਗਿਆ ਫੋਨ। ਜਦੋਂ ਮੈਂ ਉਹਦੀ ਡਾਟਾ ਕੇਬਲ ਕੱਢ ਦਿੱਤੀ ਤੇ ਉਸ ਤੋਂ ਬਾਅਦ ਬਾਈ ਸਾਹਿਬ ਫੋਨ ਦਾ ਤਾਂ ਹੋ ਗਿਆ ਬੁਰਾ ਹਾਲ, ਤੇ ਉਸ ਤੋਂ ਬਾਅਦ ਮਾਰਨਾ ਪਿਆ ਰੀਸੈਟ। ਇੰਨਾ ਸ਼ੁਕਰ ਆ ਮਹਾਰਾਜ ਦਾ ਵੀ ਜਿੰਨਾ ਵੀ ਡਾਟਾ ਸੀ ਉਹ ਮੈਮਰੀ ਕਾਰਡ ਦੇ ਵਿੱਚ ਸੀ, ਤੇ ਇੰਨਾ ਦਿਮਾਗ ਕੰਮ ਕਰ ਗਿਆ, ਮੈਮਰੀ ਕਾਰਡ ਕੱਢ ਕੇ ਮੈਂ ਬਾਹਰ ਰੱਖ ਲਿਆ ਸੀਗਾ। ਤੇ ਕਿਰਪਾ ਸੱਚੇ ਪਾਤਸ਼ਾਹ ਦੀ, ਮਿਹਨਤ ਕੀਤੀ ਆ ਤੇ ਡਾਟਾ ਸਾਰਾ ਹੈਗਾ ਆ। ਤੇ ਓਕੇ, ਮਿਲਦੇ ਆ ਜੀ। ਤੇ ਇੱਕ ਚੀਜ਼ ਹੋਰ, ਜਿਹੜਾ ਅੱਜ ਸਪੈਸ਼ਲ ਵਲੌਗ ਬਣੂਗਾ, ਇਹ ਆਪਣੀ XUV Mahindra 300, ਜਿਹਨੇ ਮੇਰਾ ਹਰ ਜਗ੍ਹਾ ਸਾਥ ਦਿੱਤਾ, ਚਾਹੇ ਉਹ ਕਿਸ਼ਤਵਾੜ ਵਾਲਾ ਰੋਡ ਹੋਵੇ, ਚਾਹੇ ਉਹ ਸੱਚ ਪਾਸ ਵਾਲਾ ਹੋਵੇ, ਵਰਲਡ ਦੇ ਡੇਂਜਰਸ ਰੋਡ ਹੋਣ, ਚਾਹੇ ਫਿਰ ਉਹ ਹੋਵੇ ਹੇਮਕੁੰਟ ਸਾਹਿਬ, ਬਦਰੀਨਾਥ, ਕੇਦਾਰਨਾਥ ਜੀ, ਤੇ ਜਾਂ ਫਿਰ ਆਹ ਸੋਲੋ ਟਰੈਵਲਰ, ਇਹ ਹਰ ਜਗ੍ਹਾ ਮੇਰਾ ਇਹ ਸਾਥ ਦਿੰਦੀ ਆ। ਤੇ ਅੱਜ ਇੱਕ ਵਲੌਗ ਇਹਦਾ ਬਣਦਾ ਆ ਨਾ, ਅੱਜ ਬਣੂਗਾ। ਇਹ ਕੁਛ ਵਿਊ ਹੈ ਇੱਥੇ ਲੋਸਰ ਦਾ, ਤੇ ਬਹੁਤ ਹੀ ਪਿਆਰਾ। 6 ਮਹੀਨੇ ਬੰਦ ਰਹਿੰਦਾ ਇਹ। ਤੇ ਹੁਣ ਜਾਣਾ ਆਪਾਂ ਇਸ ਸਾਈਡ, ਚੰਦਰਤਾਲ ਵੀ ਇੱਧਰ ਹੀ ਆ ਤੇ ਮਨਾਲੀ ਵਾਲਾ ਰੋਡ ਵੀ ਇਹੀ ਆ ਨਾ। ਤੇ ਅਸਲੀ ਐਡਵੈਂਚਰ ਸ਼ੁਰੂ ਹੋਣਾ ਹੁਣ, ਤੇ ਜਿਹਦੇ ਵਿੱਚ ਮੇਰਾ ਸਾਥ ਦੇਊਗੀ ਮੇਰੀ ਰਾਣੀ XUV 300, ਹਰ ਜਗ੍ਹਾ ਮੇਰੇ ਨਾਲ ਹੁੰਦੀ। ਸੋਲੋ ਟਰੈਵਲਰ ਇਸ ਰੂਟ ਦੇ ਉੱਤੇ ਜਿੰਨਾ ਕੁ ਮੈਨੂੰ ਪਤਾ ਲੱਗਾ ਆ, ਬਹੁਤ ਘੱਟ ਆ। ਮੈਂ ਇੱਥੇ ਪੁੱਛਿਆ ਹੋਟਲ ਵਾਲਿਆਂ ਨੂੰ ਵੀ, ਕਹਿੰਦੇ ਭਾਜੀ ਵੀ ਸੋਲੋ ਨਹੀਂ ਮੈਂ ਦੇਖੇ, ਇੱਕ ਦੋ ਜਣੇ ਤਾਂ ਹੁੰਦੇ ਹੀ ਆ ਨਾ ਗੱਡੀ 'ਚ। ਤੇ ਜਿਹੜੇ ਬਾਈਕ ਦੇ ਉੱਤੇ ਹੁੰਦੇ ਆ, ਉਹ ਹੁੰਦੇ ਸਿੰਗਲ ਸਿੰਗਲ ਆ, ਪਰ ਉਹ ਗਰੁੱਪ 'ਚ ਹੁੰਦੇ ਆ ਨਾ। ਤੇ ਚਲੋ ਹੋਊਗਾ ਕੋਈ ਹੋਰ ਵੀ ਮੇਰਾ ਭਰਾ ਆਇਆ ਹੋਊਗਾ ਸੋਲੋ। ਤੇ ਜਿੰਨਾ ਕੁ ਮੈਨੂੰ ਆਈਡੀਆ ਹੈ ਤੇ ਆਪਾਂ ਪੰਜਾਬ 'ਚੋਂ ਆਪਾਂ ਹੀ ਆਏ ਆ ਨਾ ਸੋਲੋ ਟਰੈਵਲਿੰਗ ਕਰਨ। ਤੇ ਆਪਣੀ XUV 300 ਤੇ ਬਹੁਤ ਸਾਥ ਦੇ ਰਹੀ ਹੈ ਮੇਰੀ ਗੱਡੀ ਮੈਨੂੰ, ਤੇ thank you ਆ ਮਹਿੰਦਰਾ ਦਾ। ਪਹਿਲਾਂ ਇਸ ਤੋਂ ਸਕਾਰਪੀਓ ਸੀਗੀ, ਉਸ ਤੋਂ ਬਾਅਦ ਫਿਰ XUV 500, ਪਰ ਜਿਹੜੀ 300 ਆ ਨਾ, ਕਿਆ ਹੀ ਬਾਤ ਹੈ ਯਾਰ। ਐਕਚੁਅਲੀ ਇਹ ਨਾ ਪਰਫੈਕਟ ਆ, ਮਤਲਬ ਟਰੈਵਲਿੰਗ ਲਈ ਜੋ ਮੈਨੂੰ ਲੱਗਦਾ ਹੈ। ਇਹਦੇ 'ਚ ਆਪਾਂ ਬਣਾਤਾ ਆ ਸੀਟਾਂ ਕੱਢ ਕੇ ਬੈੱਡ। ਯੈਸ, ਸੀਟਾਂ ਕੱਢ ਕੇ ਇਹਦੇ 'ਚ ਬਣਾ ਦਿੱਤਾ ਬੈੱਡ, ਤੇ ਰਾਤ ਨੂੰ ਨੀਂਦ ਵੀ, ਸੌਂ ਵੀ ਇਹ 'ਚ ਜਾਈਦਾ ਹੈ ਨਾ। ਸਪੇਸ ਬਹੁਤ ਆ, ਦੋ ਬੰਦੇ ਬੜੇ ਆਰਾਮ ਨਾਲ ਵਿੱਚ ਲੰਮੇ ਪੈ ਜਾਂਦੇ ਆ ਨਾ। ਤੇ ਲੋਕੀ ਵੀ ਪੁੱਛਦੇ ਹੁੰਦੇ ਆ, "ਭਾਜੀ ਯਾਰ, ਤੂੰ ਇੱਥੇ 4x4 ਲਿਖਾਤਾ।" ਮੈਂ ਕਿਹਾ ਵੀ ਕੰਮ ਇਹ 4x4 ਤੇ ਕਰਦੀ ਮੇਰੇ ਨਾਲ, ਤਾਂ ਮੈਂ 4x4 ਲਿਖਾਇਆ ਹੈ ਨਾ। ਤੇ ਚਲੋ, ਅੱਛਾ, ਭੁੱਖ, ਪਹਿਲਾਂ ਇੱਕ ਅੱਧਾ ਖਾ ਲਈਏ ਪਰੌਂਠਾ ਤੇ ਫਿਰ ਮਨਾਲੀ ਵਾਲਾ ਟ੍ਰਿਪ ਰੈਡੀ। ਤੇ ਹੁਣ ਖਾਧਾ ਜਾਊਗਾ ਪਰੌਂਠਾ। ਪਰੌਂਠੇ 'ਚ ਕੀ ਕੀ ਪਾ ਦਿੱਤਾ ਤੂੰ?
हरी मिर्च, धनिया।
बंदा बहुत गुड है यार, इस बंदे ने बड़ा साथ दिया मेरा। सुबह फोन को रीसेट मचना था तो मेरे पास इंटरनेट नहीं था, तो इसने अपना हॉटस्पॉट भी दिया। ਤੇ ਇਹ ਬਣਾਤਾ ਇਹਨੇ ਪਰੌਂਠਾ ਤਵੇ ਜਿੱਡਾ। क्या क्या डाला इसमें?
धनिया है, हरी मिर्च है, प्याज है, आलू है।
ओके, गुड गुड। फिर एक से बात बन जाएगी, थोड़ा बड़ा परोंठा बन गया ये तो, है ना?
हो जाएगा फिर।
आने दे फिर, आने दे, आने दे। ਲਓ ਜੀ, ਚੱਕ ਦੋ ਫੱਟੇ ਪਰੌਂਠੇ ਵਾਲੇ। हाँ, इस पे ना रिफाइंड नहीं लगाना, बटर लगाना है, ठीक है?
बटर लगाना।
हाँ, इसको पूरा राड़ के ना बनाना है।
बिका हुआ था बटर।
हाँ।
पकना भी कच्चा है।
हाँ, ये कच्चा है। यस, तभी तो गाड़ी नहीं स्टार्ट हो रही थी ना। चलो, ले आ फिर, चाय भी ले आना साथ में, है ना? तो साथ में अचार दे देना ना। ਠੰਡ ਇੰਨੀ ਸੀਗੀ ਰਾਤ ਵੀ ਮੈਨੂੰ ਗੱਡੀ ਸਟਾਰਟ ਕਰਨ ਨੂੰ ਤਕਰੀਬਨ ਅੱਧਾ ਘੰਟਾ ਲੱਗ ਗਿਆ। ਅੱਧਾ ਘੰਟਾ ਮਤਲਬ, ਆਹ ਧੂੰਆਂ ਵੀ ਦੇਖੋ ਕਿੱਦਾਂ ਮਾਰਦੀ ਆ। ਹੁਣ ਤਾਂ ਠੀਕ ਆ, ਇਹਦਾ ਵਾਈਟ ਧੂੰਆਂ। ਜਿਹੜੀ ਠੰਡ ਇੰਨੀ ਸੀਗੀ, ਸਟਾਰਟ ਹੀ ਨਹੀਂ ਹੁੰਦੀ ਪਈ ਸੀ, ਕਿਉਂਕਿ ਇਹਨਾਂ ਗੱਡੀਆਂ ਨੂੰ ਹੀਟਰ ਹੈ ਨਹੀਂਗੇ, ਹਨਾ। ਤੇ ਤਾਂ ਕਰਕੇ ਨਾ, ਹੋਰ ਵੀ ਗੱਡੀਆਂ, ਡੀਜ਼ਲ ਗੱਡੀਆਂ ਸੀਗੀਆਂ ਜਿਹੜੀਆਂ ਨਹੀਂ ਸਟਾਰਟ ਹੁੰਦੀਆਂ। ਠੰਡ ਬਹੁਤ ਆ, ਰਾਤ ਨੂੰ ਬਹੁਤ ਜ਼ਿਆਦਾ ਠੰਡ ਹੁੰਦੀ ਆ, ਮਾਈਨਸ 'ਚ ਟੈਂਪਰੇਚਰ ਚਲੇ ਜਾਂਦਾ ਨਾ। ਤਾਂ ਇਦਾਂ ਹੀ ਇੱਕ ਵਾਰੀ ਹੋਈ ਸੀ ਸਾਡੇ ਨਾਲ ਲਾਮਾ ਜ਼ੀਰੋ ਲਾਮਾ, ਜਦੋਂ ਆਪਾਂ ਜਾਂਦੇ ਆ ਨਾ, ਕਾਰਗਿਲ ਵਾਲੀ ਸਾਈਡ ਤੋਂ ਜਾਂਦੇ ਆ ਲੇਹ ਨੂੰ, ਉਧਰ ਵੀ ਇਦਾਂ ਹੀ ਹੋਈ ਸੀਗੀ ਨਾ। ਤੇ ਚਲੋ, ਨੈਵਰ ਮਾਈਂਡ। ਤੇ ਚੱਲਦੇ ਆ ਜੀ, ਹੁਣ ਦੇਖਦੇ ਆ ਚੰਦਰਤਾਲ ਨਿਕਲਣਾ ਕਿ ਚੱਲਣਾ ਸਿੱਧਾ ਮਨਾਲੀ, ਟਾਈਮ ਤੇ ਡਿਪੈਂਡ ਆ ਨਾ। ਉੱਥੇ ਜਾ ਕੇ ਦੇਖਦੇ ਆ, ਪੁੱਛਦੇ ਆ ਵੀ ਕਿੰਨਾ ਕੁ ਟਾਈਮ ਲੱਗੂਗਾ ਚੰਦਰਤਾਲ ਲਈ। ਅਗਰ ਤਾਂ ਜ਼ਿਆਦਾ ਟਾਈਮ ਲੱਗੂਗਾ ਤਾਂ ਫਿਰ ਆਪਾਂ ਮਨਾਲੀ ਨਿਕਲ ਜਾਵਾਂਗੇ ਸਿੱਧੇ, ਨਹੀਂ ਤਾਂ ਫਿਰ ਵਾਇਆ ਚੰਦਰਤਾਲ ਹੋ ਕੇ ਜਾਵਾਂਗੇ। ਠੀਕ ਹੈ ਜੀ, ਆ ਜਾਓ ਚੱਲਦੇ ਆ। ਤੇ ਇਹ ਲੋਸਰ, ਲੋਸਰ ਤੇ ਅੱਗੇ ਹੈਗਾ ਬੇਰੀਅਲ, ਤੇ ਇੱਥੇ ਆਪਣਾ ਸਾਰਾ ਕੁਝ ਦਾ, ਆਪਾਂ ਕਿੱਥੋਂ ਆਏ, ਕਿੱਥੇ ਚੱਲੇ, ਗੱਡੀ ਨੰਬਰ ਤੇ ਨਾਮ।
ਰਾਈਟ? ਤੇ ਇੱਥੇ ਇੱਕ ਗੱਲ ਇਹ ਹੋਰ ਕਹਿ ਰਹੇ ਹੁੰਦੇ ਆ ਵੀ ਭਾਜੀ ਆਪਣੇ ਘਰ ਵਾਲਿਆਂ ਨੂੰ ਇੱਥੋਂ ਫੋਨ ਕਰਕੇ ਦੱਸ ਦਿਓ ਵੀ 8-9 ਘੰਟੇ ਸਿਗਨਲ ਨਹੀਂ ਆਉਣਾ, ਰਾਈਟ? ਤੇ ਇੱਥੇ ਚੇਤਾਵਨੀ ਵੀ ਇਹਨਾਂ ਨੇ ਲਿਖ ਕੇ ਲਾਈ ਆ ਵੀ चूंकि प्रशासनिक आदेश के अनुसार या भारी बर्फबारी और हिमस्खलन, अचानक चट्टान पत्थर गिरने से आदेश के चलते हुए साधारण दिनांक 15 अक्टूबर से आगामी वर्ष जून तक राष्ट्रीय राजमार्ग मुख्य 405 काजा सड़क पर इस स्थान पर बिंदु के आगे माना जाता है। वह किसी भी प्रकार के वाहन आम जनता पर्यटकों के लिए आगमन पर। ठीक है जी, देख पढ़ लो जी। लो जी, ओके भाई, thank you. अच्छा, एक बात बता दो मेरे को, ऐसे बता दो, मुंह उतारना नहीं। तो भाई, आप तो रोज ये नंबर लिखते हो ना यहाँ पे, तो कोई और भी सोलो आता है?
हम उतना सोलो ट्रैवल नहीं करते। हाँ जी।
तो thank you very much. ਲਓ ਜੀ, ਇਹ ਇੱਥੇ, क्या नाम भूल जाता हूँ इसका।
ये चेक पोस्ट लोसर।
ਚੈੱਕ ਪੋਸਟ ਲੋਸਰ ਖੜੇ ਆ ਆਪਾਂ ਤੇ ਕੋਈ ਸੋਲੋ ਟਰੈਵਲਰ ਨਹੀਂ ਹੈਗਾ। ਇੱਕ ਮਹਾਰਾਸ਼ਟਰ ਦੀ ਗੱਡੀ ਕਹਿੰਦੇ ਗਈ ਸੀ ਸੋਲੋ, ਤੇ ਜਿਹੜੇ ਫੋਰਨਰ ਉਹ ਕਰਦੇ ਆ ਤੇ ਵੀਰਾ ਹੀ ਆ ਫਿਰ। Okay bro, thank you very much.
Satnam Waheguru.
Waheguru ji Waheguru. Waheguru. Sat Sri ਅਕਾਲ।
ਸਤਿ ਸ੍ਰੀ ਅਕਾਲ।
ਜੂਲੇ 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 ਜੂਲੇ। ਓਕੇ भाई, हरपाल सिंह हूँ। ਓਕੇ, ਤੋ ਲਓ ਜੀ, ਚੱਲ ਪਏ ਆਪਾਂ। Bye bye. ਤੇ ਇਸ ਤੋਂ ਅੱਗੇ ਨਹੀਂ ਆਉਣੇ ਸਿਗਨਲ 8 ਤੋਂ 9 ਘੰਟੇ, ਤੇ ਮੇਨ ਐਡਵੈਂਚਰ ਸ਼ੁਰੂ ਹੋਣ ਲੱਗਾ ਹੈ। ਆਹ ਕੁਛ ਵਿਊ ਆ ਜੀ, ਇੱਥੋਂ ਸਟਾਰਟ ਹੋਈ ਆਫ ਰੋਡਿੰਗ ਆ, ਇੱਥੋਂ ਸਟਾਰਟ ਹੋਈ ਹੈ ਨਾ, ਤੇ ਅੱਗੇ ਅੱਗੇ ਨਜ਼ਾਰੇ ਹਜੇ ਆਉਣਗੇ ਵਧੀਆ ਵਧੀਆ ਜੀ। ਤੇ ਗੱਡੀਆਂ ਤਕਰੀਬਨ ਚਲੇ ਗਈਆਂ ਅੱਗੇ ਸਾਰੀਆਂ, ਮੈਂ ਪਿੱਛੇ ਇਦਾਂ ਰਹਿ ਗਿਆ ਬਈ ਅੱਜ ਫੋਨ ਮੈਨੂੰ ਰੀਸੈਟ ਮਾਰਨਾ ਪੈ ਗਿਆ, ਡਾਟਾ ਹੋ ਗਿਆ ਸੀ ਜ਼ਿਆਦਾ ਤੇ ਮੈਂ ਟਰਾਂਸਫਰ ਕਰਦਾ ਸੀਗਾ ਆਪਣੇ ਹਾਰਡ ਡਿਸਕ ਦੇ ਵਿੱਚ ਨਾ, ਤੇ ਉਹਦੇ ਕਰਕੇ ਟਾਈਮ ਜ਼ਿਆਦਾ ਲੱਗ ਗਿਆ ਮੈਨੂੰ ਸਵੇਰੇ ਮਾਰਨਿੰਗ। ਤੇ ਜਿਹਦੇ ਵਿੱਚ ਨੋਟੀਫਿਕੇਸ਼ਨ ਆਉਂਦੀ ਉਹ ਨੰਬਰ ਮੇਰਾ ਘਰ ਪਿਆ ਸੀਗਾ, ਤਾਂ ਕਰਕੇ ਥੋੜਾ ਟਾਈਮ ਲੱਗਾ ਨਾ। ਤੇ ਬਾਕੀ ਇੱਕ ਗੱਲ ਹੋਰ, ਮੈਂ ਵੀਡੀਓ 'ਚ ਮੈਂ ਪਿੱਛੇ ਵੀ ਦੱਸੀ ਆ ਕਿ ਤੁਹਾਡਾ ਵੀਰਾ ਇਕੱਲਾ ਹੀ ਆ ਸੋਲੋ ਟਰੈਵਲਰ ਜਿਹੜਾ ਇਸ ਰੂਟ ਤੇ ਆ ਰਿਹਾ ਆ ਜੀ। ਇਹ ਹੈਗਾ ਕਾਜ਼ੇ ਤੋਂ ਮਨਾਲੀ। ਯਾ, ਤਕਰੀਬਨ ਸਾਰਾ ਹੀ ਆਫ ਰੋਡਿੰਗ ਹੀ ਆ, ਹਨਾ। ਤੇ ਆ ਟਿੱਪਰ ਇੱਧਰ ਲੱਗੇ ਹੋਏ ਆ, ਇੱਧਰ ਲੋਕਲ ਨਾ ਇੱਧਰ ਕਰਦੇ ਆ, ਥੱਲੇ ਰੋਡ ਦਾ ਕੰਮ ਚੱਲਦਾ ਪਿਆ ਨਾ, ਜਿੱਦਾਂ ਆਪਾਂ ਲੋਸਰ ਵਾਲੀ ਸਾਈਡ ਤੋਂ ਨਿਕਲਦੇ ਆ ਤਾਂ। ਹਾਂਜੀ, ਇਹ ਆ ਜੀ ਕਾਜ਼ਾ ਤੋਂ ਮਨਾਲੀ ਵਾਲਾ ਰੋਡ। ਯੈਸ, ਕਾਜ਼ੇ ਤੋਂ ਮਨਾਲੀ ਵਾਲਾ।
ਪੱਥਰ, ਸਲੇਟਾਂ ਉੱਪਰੋਂ ਡਿੱਗਦੀਆਂ ਆ ਤੇ ਇਹ ਤਾਂ ਹਜੇ ਸ਼ੁਰੂਆਤ ਆ, ਅੱਗੇ ਅਸਲੀ ਐਡਵੈਂਚਰ ਤਾਂ ਅਗਾਂਹ ਹੋਣੇ ਆ। ਇਹ ਤਾਂ ਹਜੇ ਸਟਾਰਟਿੰਗ ਹੋਈ ਆ ਕਹਿੰਦੇ ਇੱਥੋਂ। ਤੇ ਰੋਡ ਬਾਕੀ ਰੈਡੀ ਬਣ ਰਿਹਾ ਹੈ, ਰੋਡ ਉੱਪਰੋਂ ਵੀ ਬਣਾ ਰਹੇ ਆ। ਚੱਲ ਰਿਹਾ ਰੋਡ ਦਾ ਕੰਮ ਵੀ, ਲੱਗੂਗਾ ਟਾਈਮ, ਰੋਡ ਬਣ ਜਾਊਗਾ ਇਹ ਵੀ ਨਾ। ਬਹੁਤ ਟੂਰਿਸਟ ਇਸ ਰੂਟ ਨੂੰ ਕਰਨ ਆਉਂਦੇ ਆ ਨਾ, ਤੇ ਬਹੁਤ ਸੈਲੀਬ੍ਰਿਟੀ ਵੀ ਇਸ ਰੂਟ ਤੇ ਆਉਂਦੇ ਆ, ਕਿਉਂਕਿ ਬਿਊਟੀ ਬੜੀ ਜ਼ਬਰਦਸਤ ਹੈ ਇਸ ਰੂਟ ਦੀ ਨਾ। ਤੇ ਇੱਕ ਇਹ ਹੋ ਗਿਆ ਰੂਟ ਤੇ ਇੱਕ ਹੋ ਗਿਆ ਆਪਣੇ ਦੂਸਰਾ, ਕਿਆ ਬੋਲਦੇ ਉਹਨੂੰ, ਲੇਹ ਵਾਲਾ, ਦੋਨੇ ਰੂਟ ਨਾ। ਘੈਂਟ ਆ ਜੀ, ਘੈਂਟ। ਐਡਵੈਂਚਰ ਪ੍ਰੇਮੀਆਂ ਲਈ ਤਾਂ ਜੰਨਤ ਆ ਇਹ, ਹਨਾ। ਜੀ, ਮਹਿੰਦਰਾ XUV 300। ਤੋ ਇਹ ਹੈ ਜੀ ਆਫ ਰੋਡਿੰਗ ਦੇ ਨਜ਼ਾਰੇ। ਤੇ ਇੱਥੇ ਸਾਡਾ ਸਾਥ ਦੇ ਰਹੀ ਆ XUV 300 Mahindra. ਮੈਨੂੰ ਬਹੁਤ ਭਰੋਸਾ ਹੈ ਇੱਥੇ, ਬਹੁਤ ਜ਼ਿਆਦਾ। ਲਓ ਜੀ, ਇਹ ਆ ਜਿਹੜੇ ਗੱਡੀਆਂ ਲੰਘਦੀਆਂ ਨਾ ਵੱਡੀਆਂ, ਉਹਨਾਂ ਨੇ ਲੀਹਾਂ ਖਰਾਬ ਕਰ ਦਿੱਤੀਆਂ ਆ, ਹਨਾ। ਤੇ ਗੱਡੀ ਗੱਭਿਓਂ ਨਾਲ ਵੀ ਲੱਗਣ ਦਾ ਡਰ ਰਹਿੰਦਾ ਨਾ ਇਹਦਾ, ਰਾਈਟ। ਅਸੀਂ ਬੱਦਲਾਂ ਤੋਂ ਉੱਪਰ ਆਪਣੀ XUV ਲਿਆਂਦੀ ਆ 300, ਤੇ ਬੱਦਲ ਥੱਲੇ ਹੁਣ ਜਾਪਣ ਲੱਗ ਪਏ ਆ। ਮੂਹਰੇ ਬਰਫ਼ ਦੇ ਪਹਾੜ ਆ ਨਾ ਉਹ ਸਾਹਮਣੇ, ਤਾਂ ਜਿਹੜੇ ਉਹ ਬੱਦਲ ਆ ਨਾ, ਇਹ ਤੋਂ ਥੱਲੇ ਆ ਇਸ ਲੈਵਲ ਤੋਂ, ਤੇ ਇੰਨੀ ਉਚਾਈ ਤੇ ਅੱਜ ਫਿਰਦੇ ਪਏ ਅਸੀਂ ਨਾ। Solo travelling Great Telecast, ਤੁਹਾਡਾ ਭਰਾ ਹਰਪਾਲ। ਤੇ ਪੰਜਾਬੀ ਯੂਟਿਊਬਰ ਤਾਂ ਜੀ ਉਹ ਦੱਸਦੇ ਆ, ਕਹਿੰਦੇ ਇੱਕ ਗੱਡੀ ਗਈ ਸੀ ਮਹਾਰਾਸ਼ਟਰ ਨੰਬਰ ਨਾ, ਤੇ ਅਦਰਵਾਈਜ਼ ਹੋਰ ਕੋਈ ਗੱਡੀ ਇਕੱਲੀ ਆਈ। ਹਾਂ, ਫੋਰਨਰ ਆਉਂਦੇ ਆ ਨਾ ਇਕੱਲੇ। ਤੇ ਚਲੋ ਚੱਲਦੇ ਆ ਅੱਗੇ ਅੱਗੇ, ਹੋਰ ਵੀ ਵਧੀਆ ਵਧੀਆ ਐਡਵੈਂਚਰ ਟ੍ਰਿਪ ਲਾਵਾਂਗੇ ਸੋਲੋ। ਤੇ ਬਾਕੀ ਤੁਹਾਡਾ ਸਾਥ ਚਾਹੀਦਾ ਆ। ਕੁੰਜਮ ਟੌਪ। ਕੁੰਜਮ ਟੌਪ ਬਹੁਤ ਵਾਰੀ ਦੇਖਿਆ ਸੀਗਾ ਮੈਂ ਸੋਸ਼ਲ ਮੀਡੀਆ ਤੇ। ਅੱਜ ਉਹ ਸੁਪਨੇ ਸਾਡੇ ਸਾਕਾਰ ਹੁੰਦੇ ਹੋਏ, ਹਨਾ, ਉਹ ਜਿਹੜੀਆਂ ਚੀਜ਼ਾਂ ਸਾਡੇ ਡ੍ਰੀਮ ਸੀਗੇ, ਉਹ ਡ੍ਰੀਮ ਸਾਡੇ ਜਿਹੜੇ ਆ, ਵਿਜ਼ਨ ਆ ਸਾਡੇ, ਉਹ ਕਲੀਅਰ ਹੁੰਦੇ ਪਏ, ਡ੍ਰੀਮ ਸਾਡੇ ਅਚੀਵ ਹੁੰਦੇ ਪਏ ਨਾ। ਸਤੂਪਾ।
ਪੂਰਾ ਰਾਉਂਡ ਲਗਾਇਆ ਆਪਾਂ ਪਹਿਲਾਂ ਤੇ ਪਰਿਕਰਮਾ ਕੀਤੀ ਆ ਜੀ ਪਹਿਲਾਂ ਤਾਂ। ਹਾਂਜੀ, ਤੇ ਬਣਦਾ ਵੀ ਆ ਇੰਨਾ ਕੁ। ਤੇ ਆਹ ਨਜ਼ਾਰਾ ਜੀ ਇੱਥੇ ਦਾ, ਕੁੰਜਮ ਪਾਸ ਦਾ। ਤੇ ਇੱਥੇ ਸਤੂਪਾ ਬਣੇ ਹੋਏ ਆ ਤੇ ਇਹ ਬੁੱਧਾ ਦੇ ਧਰਮ ਨਾਲ ਰਿਲੇਟਡ ਜਿਹੜੇ ਝੰਡੀਆਂ ਲੱਗੀਆਂ ਹੁੰਦੀਆਂ, ਇਦਾਂ ਆਪਾਂ ਵੀਡੀਓਜ਼ ਪਿੱਛੇ ਵੀ ਦੇਖੀਆਂ ਨਾ, ਤੇ ਇਹਦੇ ਉੱਤੇ ਲਿਖੇ ਹੁੰਦੇ ਆ ਮੰਤਰ, ਰਾਈਟ? ਤੇ ਆਜੋ ਆਪਾਂ ਚੱਲਦੇ ਆ ਅੱਗੇ। ਲਓ ਜੀ, ਇਹ ਕੁਛ ਇਦਾਂ ਦਾ ਨਜ਼ਾਰਾ ਆ ਇੱਥੇ। ਤੇ ਜਦੋਂ ਵੀ ਆਓ ਇੱਥੇ ਤੁਸੀਂ ਚੰਦਰਤਾਲ ਸਾਈਡ ਆਓ ਜਾਂ ਮਨਾਲੀ ਵਾਲੀ ਸਾਈਡ ਆਉਣਾ ਜਦੋਂ ਕਾਜਾ ਤੋਂ, ਤੇ ਜਰੂਰ ਇੱਥੇ ਦਰਸ਼ਨ ਕਰਕੇ ਜਾਓ। ਧਾਰਮਿਕ ਸਥਾਨ ਆ ਇਹ ਵੀ, ਹਨਾ। ਔਰ ਜਿਹੜਾ ਇੱਥੇ ਦਾ ਵਿਊ ਆ ਨਾ, ਉਹ ਦੇਖਿਓ ਹੀ ਬਣਦਾ ਨਾ, ਇੱਕ ਡਿਫਰੈਂਟ ਅਲੱਗ ਹੀ ਟੇਸਟ ਆ ਇੱਥੇ ਦਾ, ਅਲੱਗ ਨਜ਼ਾਰੇ ਆ ਨਾ। ਕੁੰਜਮ ਪਾਸ ਟੌਪ ਤੇ ਖੜੇ ਆ ਤੇ ਇੱਥੇ ਜਿਹੜੇ ਬੁੱਧਿਸਟ ਸਤੂਪਾ ਆ, ਉੱਥੇ ਆਪਾਂ ਦਰਸ਼ਨ ਕੀਤੇ ਆ। ਤੇ ਬੁੱਧਾ ਸਤੂਪਾ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਪੂਰਾ ਰਾਊਂਡ ਲਗਾਇਆ, ਵੀਡੀਓ ਸ਼ੂਟ ਕੀਤੀ। ਰਾਊਂਡ ਲਗਾਉਣ ਤੋਂ ਬਾਅਦ ਤੇ ਹੁਣ ਆਪਾਂ ਚੱਲੇ ਆ ਚੰਦਰਤਾਲ। ਤੇ ਇਹ ਇੱਥੇ ਕੁਛ ਇਹਦਾ। ਤੇ ਚੱਲੀਏ ਜੀ ਹੁਣ ਚੰਦਰਤਾਲ। ਇਹ ਹੈਗਾ ਜੀ ਮੇਨ ਗੇਟ, ਜਿਹੜਾ ਆਹ ਰੋਡ ਆਉਂਦਾ ਇਧਰੋਂ ਕਾਜਾ ਵਾਲੀ ਸਾਈਡ ਤੋਂ ਤੇ ਇਹ ਜਾਂਦਾ ਮਨਾਲੀ ਵਾਲੀ ਸਾਈਡ ਨੂੰ ਤੇ ਗਾਂਹ ਚੰਦਰਤਾਲ ਨੂੰ ਜਾਣਾ ਨਾ ਆਪਾਂ ਤੇ ਅੰਦਰ ਲੇਕ ਨੂੰ। ਇਹ ਆ ਜੀ ਮੇਨ ਜਿਹੜਾ कुंजम माता कमेटी आपका हार्दिक स्वागत करती है। ਠੀਕ ਹੈ ਜੀ, ਤੇ ਕਰੋ ਦਰਸ਼ਨ। ਤੇ ਆਹ ਜਿਹੜਾ ਕੁੰਜਮ ਪਾਸ ਦਾ ਇਹਨਾਂ ਨੇ ਬੋਰਡ ਲਾਇਆ, ਇਹਦੇ ਉੱਤੇ ਤਾਂ ਬਾਈ ਇਹਨਾਂ ਨੇ ਸਟਿੱਕਰ ਲਾ ਲਾ ਕੇ ਨਾ ਕੰਮ ਖਰਾਬ ਕੀਤਾ ਹੈ। ਕੁੰਜਮ ਪਾਸ ਦੀ ਉਚਾਈ ਹੈਗੀ 4590 ਮੀਟਰ, ਰਾਈਟ।